ਹਾਂਜੀ ਪੁੱਤਰ, ਗੁਣਜ ਅਤੇ ਗੁਣਨਖੰਡ ਦੇ ਸਵਾਲਾਂ ਦਾ ਆਪਾਂ ਯੂਨਿਟ ਸ਼ੁਰੂ ਕੀਤਾ ਹੋਇਆ ਸੀ। ਹੁਣ ਆਪਾਂ ਇਸ ਦਾ ਨੈਕਸਟ ਸਮ ਕਰਨ ਲੱਗੇ ਹਾਂ। ਦੇਖੋ ਕੀ ਹੈ, ਪਹਿਲੀਆਂ ਪੰਜਾਹ ਪ੍ਰਾਕਿਰਤਿਕ ਸੰਖਿਆਵਾਂ ਵਿੱਚੋਂ ਕਿੰਨੀਆਂ ਜੁੜਵਾਂ ਅਭਾਜ ਸੰਖਿਆਵਾਂ ਹਨ? ਜੁੜਵਾਂ ਅਭਾਜ ਸੰਖਿਆਵਾਂ ਜਿਹੜੀਆਂ ਹੁੰਦੀਆਂ ਨੇ, ਜਿਵੇਂ ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ, ਠੀਕ ਹੈ, ਜਿਨ੍ਹਾਂ ਦੇ ਸਿਰਫ ਅਭਾਜ ਸੰਖਿਆਵਾਂ, ਜਿਨ੍ਹਾਂ ਦੇ ਸਿਰਫ ਦੋ ਹੀ ਗੁਣਨਖੰਡ ਹੁੰਦੇ ਨੇ। ਦੇਖੋ, ਦੋ ਤੇ ਤਿੰਨ ਇਹ ਨਹੀਂ ਹੈਗੀਆਂ ਬੇਟੇ। ਕਿੰਨੀਆਂ ਜੁੜਵਾਂ ਅਭਾਜ ਸੰਖਿਆਵਾਂ ਹਨ ਜਿਨ੍ਹਾਂ ਦੇ ਵਿੱਚ ਦੋ ਦਾ ਅੰਤਰ ਹੋਵੇ? ਜਿਵੇਂ ਇੱਕ ਤਾਂ ਤਿੰਨ ਤੇ ਪੰਜ ਹੋ ਗਈ, ਠੀਕ ਹੈ, ਪੰਜ ਤੋਂ ਬਾਅਦ ਛੇ, ਸੱਤ, ਪੰਜ ਤੇ ਫਿਰ ਸੱਤ ਹੋ ਗਈ, ਸੱਤ ਤੋਂ ਬਾਅਦ ਨੌ ਦੇ ਜ਼ਿਆਦੇ ਨੇ, ਫਿਰ ਗਿਆਰਾਂ ਤੇ ਤੇਰਾਂ ਹੋ ਗਈ, ਫਿਰ ਹੋ ਜੂਗੀ ਪੁੱਤਰ ਤੇਰਾਂ ਤੋਂ ਬਾਅਦ ਇੱਕ ਸਤਾਰਾਂ ਤੇ ਉੱਨੀ ਹੋ ਜੂਗੀ, ਫਿਰ ਉਨੱਤੀ ਤੇ ਇਕੱਤੀ ਹੋ ਜੂਗੀ, ਇਕੱਤੀ ਤੋਂ ਬਾਅਦ ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਇਹ ਇਹਨਾਂ ਦੇ ਸਾਰਿਆਂ ਦੇ ਜ਼ਿਆਦੇ ਨੇ, ਸੈਂਤੀ, ਅਠੱਤੀ, ਉਨਤਾਲੀ, ਫਿਰ ਉਨਤਾਲੀ ਦੇ ਨਹੀਂ ਜ਼ਿਆਦੇ ਨੇ ਪੁੱਤ, ਚਾਲੀ, ਇਕਤਾਲੀ ਤੇ ਤਰਤਾਲੀ, ਇਕਤਾਲੀ ਤੇ ਤਰਤਾਲੀ ਹੋ ਗਈ। ਕਿੰਨੀਆਂ ਹੋ ਗਈਆਂ ਇਹ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆਨਸਰ ਕੀ ਆ ਗਿਆ? ਛੇ। ਮਤਲਬ ਜਿਨ੍ਹਾਂ ਦੇ ਵਿੱਚ ਜੁੜਵਾਂ ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਦੇ ਵਿੱਚ ਦੋ ਜੁੜ ਕੇ, ਜਾਣੀ ਕਿ ਟਵਿੰਜ, ਜਿੰਨੇ ਦੋ ਜੁੜ ਜਾਣ, ਜਿਵੇਂ ਤਿੰਨ ਦੇ ਵਿੱਚ ਦੋ ਜੋੜੇ ਪੰਜ ਬਣ ਗਏ, ਪੰਜ ਦੇ ਵਿੱਚ ਦੋ ਜੋੜੇ ਸੱਤ ਬਣ ਗਏ, ਬਟ ਉਹ ਨਾਲ ਦੀ ਨਾਲ ਕੀ ਹੋਣ? ਅਭਾਜ ਵੀ ਹੋਣ, ਠੀਕ ਹੈ। ਹਾਂਜੀ, ਅੱਗੇ ਆ ਜਾਓ। ਉਹ ਸੰਖਿਆ ਜਿਸ ਦੇ ਦੋ ਤੋਂ ਵੱਧ ਗੁਣਨਖੰਡ ਹੋਣ, ਉਹ ਕੀ ਕਹਾਉਂਦੀ ਆ? ਜਿਹਦੇ ਦੋ ਤੋਂ ਵੱਧ ਗੁਣਨਖੰਡ ਹੋਣ, ਉਹ ਨਾ ਤਾਂ ਸਮ ਸੰਖਿਆ ਹੁੰਦੀ ਹੈ, ਨਾ ਹੀ ਜੁੜਵਾਂ ਹੁੰਦੀ ਹੈ, ਨਾ ਹੀ ਸਹਿਭਾਜ, ਉਹ ਭਾਜ ਸੰਖਿਆ ਹੁੰਦੀ ਹੈ ਬੇਟੇ। ਉਹਨੂੰ ਆਪਾਂ ਕੀ ਕਵਾਂਗੇ? ਭਾਜ ਸੰਖਿਆ। ਅੱਗੇ ਆ ਜਾਓ ਜੀ, ਆਪਣੇ ਕੋਲੇ ਸੱਤ ਸੌ ਵੀਹ ਦੇ ਅਭਾਜ ਗੁਣਨਖੰਡਾਂ ਦੀ ਸੰਖਿਆ ਕਿੰਨੀ ਆ? ਦੇਖੋ, ਸੱਤ ਸੌ ਵੀਹ ਦੇ ਅਭਾਜ ਗੁਣਨਖੰਡ ਛੱਤੀ ਦੂਣ ਬਹੱਤਰ, ਦੋ ਤੇ ਕੀਤਾ ਅਠਾਰਾਂ ਦੂਣਾ ਛੱਤੀ, ਦੋ ਤੇ ਕੀਤਾ ਨੱਬੇ, ਫਿਰ ਦੋ ਤੇ ਕੀਤਾ ਪੰਤਾਲੀ, ਦੋ ਤੇ ਨਹੀਂ ਜਾਣਾ ਪੁੱਤਰ, ਤਿੰਨ ਤੇ ਜਾਊਗਾ, ਇਹ ਆ ਗਿਆ ਪੰਦਰਾਂ, ਤੇ ਫਿਰ ਫਿਰ ਆਪਾਂ ਤਿੰਨ ਤੇ ਕਰਾਂਗੇ, ਆ ਜਾਊਗਾ ਪੰਜ। ਕਿੰਨੇ ਹੋ ਗਏ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆਨਸਰ ਆਪਣੇ ਕੋਲੇ ਕੀ ਆ ਗਿਆ? ਸੱਤ ਆਨਸਰ ਆ ਗਿਆ। ਹਾਂਜੀ ਪਿਆਰੇ ਬੱਚਿਓ, ਅਗਲਾ ਸਵਾਲ ਆਪਣੇ ਕੋਲੇ ਹੈਗਾ ਏ, ਇੱਕ ਡੱਬੇ ਵਿੱਚ ਪੰਜ ਸੌ ਆਂਡੇ ਹਨ, ਇਹਨਾਂ ਵਿੱਚੋਂ ਤਿੰਨ ਵਟਾ ਪੱਚੀ ਆਂਡੇ ਟੁੱਟ ਗਏ, ਚਾਰ ਵਟਾ ਪੰਜ ਵੇਚ ਦਿੱਤੇ, ਬਾਕੀ ਬਚੇ ਆਂਡੇ ਕਿੰਨੇ ਹੋਣਗੇ? ਦੇਖੋ, ਡੱਬੇ ਵਿੱਚ ਕਿੰਨੇ ਆਂਡੇ ਨੇ? ਪੰਜ ਸੌ ਨੇ। ਪੰਜ ਸੌ ਦੇ ਵਿੱਚੋਂ ਤਿੰਨ ਵਟਾ ਪੱਚੀ ਕੀ ਹੋ ਗਏ ਪੁੱਤਰ? ਪੰਜ ਸੌ ਦਾ ਤਿੰਨ ਵਟਾ ਪੱਚੀ ਕਰ ਦਿਓ, ਪੱਚੀ ਦੂਣ ਪੰਜਾਹ, ਵੀਹ, ਵੀਹ ਤੀਆ ਸੱਠ। ਪੰਜ ਸੌ ਦੇ ਵਿੱਚੋਂ ਸੱਠ ਮਾਈਨਸ ਕੀਤੇ, ਪੰਜ ਸੌ ਦੇ ਵਿੱਚੋਂ ਆਪਾਂ ਮਾਈਨਸ ਸੱਠ ਕੀਤੇ, ਕਿੰਨੇ ਆ ਗਏ? ਚਾਰ ਸੌ, ਚਾਰ ਸੌ ਚਾਲੀ ਆ ਗਿਆ।
ਚਾਰ ਸੌ ਚਾਲੀਆਂ ਦੇ ਵਿੱਚੋਂ ਚਾਰ ਬਟਾ ਪੰਜ ਉਹਨੇ ਵੇਚਤੇ। ਚਾਰ ਸੌ ਚਾਲੀ ਇੰਟੂ ਚਾਰ ਬਟਾ ਪੰਜ ਕਰ ਲਓ। ਪੰਜੋ ਅੱਠ ਚਾਲੀ, ਚਾਰ ਪੰਜੋ ਅੱਠ ਚਾਲੀ, ਚਾਰ ਅੱਠ ਬੱਤੀ, ਤਿੰਨ ਚਾਰ ਅੱਠ ਬੱਤੀ, ਤੇਤੀ, ਚੌਂਤੀ, ਪੈਂਤੀ, ਤਿੰਨ ਸੌ ਬਵੰਜਾ। ਹੁਣ ਚਾਰ ਸੌ ਚਾਲੀਆਂ ਦੇ ਵਿੱਚੋਂ ਬੇਟੇ ਆਪਾਂ ਚਾਰ ਸੌ ਚਾਲੀਆਂ ਦੇ ਵਿੱਚੋਂ ਤਿੰਨ ਸੌ ਬਵੰਜਾ ਨੂੰ ਆਪਾਂ ਮਾਈਨਸ ਕਰਨਾ ਹੈ। ਦਸਾਂ 'ਚ ਦੋ ਕੱਢੇ ਅੱਠ, ਇੱਥੇ ਰਹਿ ਗਏ ਤਿੰਨ, ਤੇਰਾਂ 'ਚੋਂ ਪੰਜ ਕੱਢੇ ਅੱਠ, ਅਠਾਸੀ ਆਂਡੇ ਕੀ ਹੋ ਗਏ? ਬਾਕੀ ਬਚੇ ਆਂਡੇ ਕਿੰਨੇ ਹੋ ਗਏ? ਅਠਾਸੀ ਆਂਡੇ ਹੋ ਗਏ। ਅਠਾਸੀ ਆਪਣੇ ਕੋਲੇ ਬੀ ਆਪਸ਼ਨ ਆ ਗਈ। ਇਹਨੂੰ ਆਪਾਂ ਐਜ਼ ਅ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ, ਅੱਗੇ ਤੁਸੀਂ ਤੁਸੀਂ ਸਟੇਟਮੈਂਟ ਨੂੰ ਪਹਿਲਾਂ ਤਾਰ ਕੇ ਫਿਰ ਤੁਸੀਂ ਖੁਦ ਕਰਕੇ ਦੇਖਣਾ ਬੇਟੇ, ਤੇ ਜੇ ਨਾ ਆਇਆ ਫਿਰ ਤੁਸੀਂ ਦੇਖ ਕੇ ਕਰਨਾ ਹੈ। ਹਾਂਜੀ, ਅਗਲਾ ਸਵਾਲ ਆ ਜੋ ਅੱਗੇ ਆਪਣੇ ਕੋਲ ਹੈਗਾ। ਦੇਖੋ, ਇੱਕ ਟੈਂਕ ਦੀ ਇੱਕ ਟੈਂਕ ਦੀ ਧਾਰਨ ਸਮਰੱਥਾ ਪੰਤਾਲੀ ਲੀਟਰ ਪਾਣੀ ਹੈ। ਇਸ ਟੈਂਕ ਦਾ ਚਾਰ ਬਟਾ ਨੌ ਭਾਗ ਪਾਣੀ ਨਾਲ ਭਰਿਆ ਹੋਇਆ ਹੈ। ਯਾਨੀ ਕਿ ਇੱਕ ਟੈਂਕ ਆ, ਉਹਦਾ ਪੰਤਾਲੀ ਲੀਟਰ ਉਹ 'ਚ ਪਾਣੀ ਪੈ ਸਕਦਾ ਹੈ ਤੇ ਭਰਿਆ ਵਾ ਕਿੰਨਾ ਹੈ? ਚਾਰ ਬਟਾ ਨੌ ਭਾਗ ਪਾਣੀ ਨਾਲ ਭਰਿਆ। ਜੇਕਰ ਟੈਂਕ ਦਾ ਦੋ ਬਟਾ ਪੰਜ ਭਾਗ ਕੱਢ ਪਾਣੀ ਕੱਢ ਦਿੱਤਾ ਜਾਵੇ ਤਾਂ ਟੈਂਕ ਨੂੰ ਭਰਨ ਲਈ ਹੋਰ ਕਿੰਨੇ ਪੰਜ ਲੀਟਰ ਪਾਣੀ ਮਿਲਾਇਆ ਜਾਵੇਗਾ? ਦੇਖੋ, ਪੰਤਾਲੀ ਲੀਟਰ ਹੈਗਾ ਆਪਣੇ ਕੋਲੇ, ਧਾਰਨ ਸਮਰੱਥਾ ਪੰਤਾਲੀ ਲੀਟਰ ਹੈ ਤੇ ਚਾਰ ਬਟਾ ਨੌ ਭਾਗ ਕੀ ਪਾਣੀ ਨਾਲ ਭਰਿਆ। ਪੰਤਾਲੀ ਇੰਟੂ ਚਾਰ ਬਟਾ ਇਹਨੂੰ ਨੌ ਕਰ ਦਿਓ। ਨੌ ਪੰਜ ਪੰਤਾਲੀ, ਪੰਜ ਚੌਕਾ ਕਿੰਨਾ ਆ ਗਿਆ? ਵੀਹ ਲੀਟਰ ਪਾਣੀ ਕੀ ਹੋ ਗਿਆ ਟੈਂਕ ਦੇ ਵਿੱਚ, ਯਾਨੀ ਕਿ ਵੀਹ ਲੀਟਰ ਪਾਣੀ ਹੈਗਾ। ਜੇਕਰ ਟੈਂਕ ਦਾ ਦੋ ਬਟਾ ਪੰਜ ਭਾਗ ਕੱਢ ਦਿੱਤਾ ਜਾਵੇ, ਹੁਣ ਵੀਹ ਲੀਟਰ ਦੇ ਵਿੱਚੋਂ ਵੀਹ ਲੀਟਰ ਦੇ ਵਿੱਚੋਂ ਆਪਾਂ ਕਿੰਨਾ ਭਾਗ ਕੱਢਤਾ? ਦੋ ਬਟਾ ਪੰਜ ਕੱਢਤਾ। ਪੰਜ ਚੌਕਾ ਵੀ, ਚਾਰ ਦੂਣੀ ਅੱਠ ਲੀਟਰ ਆਪਾਂ ਪਾਣੀ ਕੱਢਤਾ। ਵੀਹ ਲੀਟਰ ਪਾਣੀ ਸੀ, ਉਹਦੇ ਚੋਂ ਅੱਠ ਲੀਟਰ ਆਪਾਂ ਪਾਣੀ ਹੋਰ ਕੱਢਤਾ ਤੇ ਟੈਂਕ ਦੀ ਧਾਰਨ ਸਮਰੱਥਾ ਕਿੰਨੀ ਆਪਣੇ ਕੋਲੇ? ਪੰਤਾਲੀ ਲੀਟਰ ਹੈ। ਜੇ ਪੰਤਾਲੀਆਂ ਦੇ ਵਿੱਚੋਂ ਆਪਾਂ ਦੇਖੋ ਵੀਹ ਜਾਂ ਵੀਹ ਲੀਟਰ ਪਾਣੀ ਸੀ, ਵੀਹ ਚੋਂ ਅੱਠ ਲੀਟਰ ਹੋਰ ਕੱਢਦਾ। ਵੀਹ ਤੇ ਅੱਠ ਨੂੰ ਆਪਾਂ ਜਦੋਂ ਮਾਈਨਸ ਕਰਾਂਗੇ ਕਿੰਨਾ ਆ ਜਾਊਗਾ? ਇਹ ਬਾਰਾਂ ਆ ਜਾਊਗਾ। ਪੰਤਾਲੀ ਦੇ ਵਿੱਚੋਂ ਬਾਰਾਂ ਨੂੰ ਆਪਾਂ ਮਾਈਨਸ ਕਰ ਦਿਓ ਬੇਟੇ। ਪੰਜਾਂ ਚੋਂ ਦੋ ਕੱਢੇ ਤਿੰਨ, ਚਾਰਾਂ ਚੋਂ ਇੱਕ ਕੱਢੇ ਤਿੰਨ, ਤੇਤੀ ਲੀਟਰ ਪਾਣੀ ਹੈ ਜਿਹੜਾ ਉਹ ਹੋਰ ਪੈ ਸਕਦਾ ਉਹਦੇ 'ਚ। ਤੇਤੀ ਲੀਟਰ ਪਾਣੀ ਨੂੰ ਆਪਾਂ ਕੀ ਕਰਾਂਗੇ? ਆਪਸ਼ਨ ਸੀ ਨੂੰ ਆਪਾਂ ਟਿਕ ਕਰ ਦਾਂਗੇ। ਹਾਂਜੀ ਪਿਆਰੇ ਬੱਚਿਓ, ਇਹ ਤੁਹਾਡੇ ਗੁਣਨ ਤੇ ਗੁਣਨਖੰਡ ਦੇ ਸਵਾਲ ਸੀ ਬੇਟੇ। ਅਗਲੇ ਯੂਨਿਟ ਦੇ ਨਾਲ ਆਪਾਂ ਫਿਰ ਮਿਲਦੇ ਹਾਂ।